ਓਏ, ਓਏ, ਓਏ।
ਬੇਹਿੰਮਤੇ ਨੇ ਜੋ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਲਓ ਜੀ, ਅੱਜ ਫੇਰ ਟਰਾਇਲ ਆਪਣੇ ਸਕੂਲ ਦੇ ਵਿੱਚ। ਮੁੰਡੇ ਪੂਰੀ ਤਿਆਰੀ ਦੇ ਵਿੱਚ ਐ ਇਸ ਵਾਰ, ਕਿਉਂਕਿ ਤਿੰਨ ਚਾਰ ਟਰਾਇਲ ਇਹਨਾਂ ਨੇ ਦੇ ਤੇ ਪਹਿਲਾਂ ਮੁੰਡਿਆਂ ਨੇ। ਗਰਾਊਂਡ ਦਾ ਵੀ ਤਜਰਬਾ ਆ ਗਿਆ, ਸਾਰਾ ਕੁਝ ਇਹਨਾਂ ਨੂੰ ਪਤਾ ਲੱਗ ਗਿਆ ਹੁਣ। ਲਓ ਜੀ, ਜੁੜੇ ਰਹੋ ਆਪਣੇ YouTube channel ਦੇ ਨਾਲ ਵੀਰੇ। ਪਹਿਲਾ ਚੱਕਰ ਪੂਰਾ ਕਰਦੇ ਹੋਏ ਬਾਈ ਮੁੰਡੇ। ਲਓ ਜੀ।
Good, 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 good. 1:08, 1:09, 1:10, 1:11, ਦੂਜਾ ਚੱਕਰ ਸਟਾਰਟ ਹੋ ਗਿਆ।
ਲਓ ਜੀ, ਦੂਜਾ ਸਟਾਰਟ ਹੋ ਗਿਆ ਚੱਕਰ।
1:15, ਦੂਜਾ ਚੱਕਰ ਸਟਾਰਟ ਹੈ। 1:25 ਹੋ ਗਿਆ, ਦੂਜਾ ਚੱਕਰ ਸਟਾਰਟ ਹੋ ਗਿਆ, ਸੁਣ ਜਰਾ। ਚੱਲੀ, ਚੱਲੀ, ਚੱਲੀ।
ਲਓ ਜੀ, ਇੱਕ ਚੱਕਰ ਜਿਹੜਾ ਪੂਰਾ ਹੋ ਚੁੱਕਿਆ ਬਾਈ। 1:32, 33 ਹੋ ਚੁੱਕੇ ਨੇ। ਇੱਕ ਚੱਕਰ ਪੂਰਾ ਕਰਤਾ, 1600 ਮੀਟਰ ਆ। ਲਓ ਜੀ, ਕਿਉਂਕਿ ਹੁਣ ਬਾਈ ਤਜਰਬਾ ਆ ਗਿਆ ਨਾ, ਕਿਉਂਕਿ ਗਰਾਊਂਡ ਦੇ ਹਿਸਾਬ ਤੇ ਹੌਲੀ ਹੌਲੀ ਪਤਾ ਲੱਗਦਾ ਹੁੰਦਾ। ਸਾਡਾ ਗਰਾਊਂਡ ਇਸ ਤਰ੍ਹਾਂ ਦਾ ਬਾਈ, ਤਸੱਲੀਆਂ ਕਰਾਉਣ ਦਾ। ਆਪਾਂ ਹੀ ਕਹਿੰਦੇ ਨੇ ਵੀ 1600 ਮੀਟਰ, ਪਰ ਜਦੋਂ ਇੱਥੇ ਭੱਜਦੇ ਨਾ ਟਰੈਕ ਤੇ ਆ ਕੇ, ਉਦੋਂ ਪਤਾ ਲੱਗਦਾ ਵੀ ਕੀ ਗੱਲਬਾਤ ਆ। ਲਓ ਜੀ, ਦੂਜਾ ਚੱਕਰ ਲਾਤਾ ਨੇੜੇ ਮੁੰਡਿਆਂ ਨੇ। ਲਓ ਜੀ, ਦੂਜਾ ਚੱਕਰ ਪੂਰਾ ਕਰਦੇ ਹੋਏ ਮੁੰਡੇ।
226 ਹੋ ਗਏ, 227, 228, 229।
ਲਓ ਜੀ। ਲਓ ਜੀ, ਦੋ ਚੱਕਰ ਜਿਹੜੇ ਪੂਰੇ ਕਰਤੇ ਮੁੰਡਿਆਂ ਨੇ। ਤੀਜਾ ਚੱਕਰ ਸ਼ੁਰੂ ਹੋ ਗਿਆ। ਖਿੱਚ ਦਿਓ, ਖਿੱਚ ਦਿਓ, ਖਿੱਚ ਦੇ ਕਿਹਦੇ ਕਹਿ ਉਰਲੇ ਪਾਸੇ ਨੂੰ ਹੋ ਕੇ। ਲਓ ਜੀ।
253, 255, 256, 257,
ਲਓ ਜੀ, ਦੂਜਾ ਚੱਕਰ ਹੈ ਜਿਹੜਾ ਪੂਰਾ 3:06 ਤੇ ਪੂਰਾ ਕਰਤਾ ਮੁੰਡਿਆਂ ਨੇ। ਲਓ ਜੀ, ਠੀਕ ਹੈ ਜੀ, ਦੋ ਚੱਕਰ ਪੂਰੇ ਹੋ ਗਏ ਵੀਰੇ, ਤੀਜਾ ਚੱਲ ਰਿਹਾ। ਲਓ ਜੀ, ਆਹ ਤਿੰਨੇ ਮੁੰਡੇ ਬਈ ਵਧੀਆ ਚਾਲ ਆ। ਲਓ ਜੀ, ਜੁੜੇ ਰਹੋ ਬਾਈ ਆਪਣੇ YouTube channel ਦੇ ਨਾਲ। ਜਿਹੜੇ ਜਿਹੜੇ ਭਰਾਵਾਂ ਨੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ। ਲਾਸਟ ਚੱਕਰ ਸ਼ੁਰੂ ਹੋ ਗਿਆ ਬਾਈ ਮੁੰਡਿਆਂ ਦਾ। ਲਓ ਜੀ, ਟੱਲੇ ਵਾਲੇ ਖਿੱਚਦੇ ਮਾੜੀ ਜੀ। ਚਾਰ ਹੋਏ ਆ ਹਲੇ, ਚਾਰ ਹੋਏ। ਬਲਕਰਨ ਖਿੱਚ ਲਾ, ਹੁਣ ਕੀ ਰਹਿ ਗਿਆ? ਜਿੱਥੇ ਦਮ ਚੜ੍ਹਨਾ ਸੀ, ਉੱਥੇ ਚੜ੍ਹ ਹਟਿਆ, ਚੜ੍ਹ ਹਟਿਆ ਮਨੂੰ ਦਮ ਓਏ, ਭੱਜ ਲੈ ਹੁਣ ਤਾਂ। ਲਾਸਟ ਚੱਕਰ ਆ। ਲਓ ਜੀ, ਲਾਸਟ ਚੱਕਰ ਆ, ਹੁਣ ਤਾਂ ਖਿੱਚਣਾ ਹੈ। ਲਓ ਜੀ, ਤਿੰਨ ਚੱਕਰ ਬਾਈ ਪੂਰੇ ਹੋ ਚੁੱਕੇ ਨੇ ਆਹ ਮੁੰਡਿਆਂ ਦੇ। ਲਓ ਜੀ। ਲਓ ਜੀ। ਲਾਸਟ ਚੱਕਰ ਆ ਜੀ, ਦੇਖ ਲਓ ਹੁਣ। 5:13। ਲਓ ਜੀ। 45 ਹੋ ਗਈ ਜੀ, ਦੇਖੋ।
ਵਧੀਆ ਰਿਹਾ ਅੱਜ, ਬਹੁਤ ਗੁੱਡ ਯਾਰ, ਬਹੁਤ ਗੁੱਡ। ਲਓ ਜੀ, ਪਹਿਲਾ ਗਰੁੱਪ ਛੱਡਿਆ ਸੀ ਬਾਈ, ਪੂਰਾ ਹੋ ਚੁੱਕਿਆ ਗਰੁੱਪ। ਕਿਵੇਂ ਰਿਹਾ ਟਰਾਇਲ, ਤੁਸੀਂ ਵੀ ਕਮੈਂਟ ਜ਼ਰੂਰ ਕਰਿਓ ਬਾਈ, ਪਰ ਟਰਾਇਲ ਬਹੁਤ ਵਧੀਆ ਰਿਹਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।